ਬਿਕਰਮ ਮਜੀਠੀਆ ਹਰਾਂ ਨੇ ਕੁਝ ਦਿਨ ਪਹਿਲਾਂ ਐਸਜੀਪੀਸੀ ਦੇ ਅ, ਜਿਹੜੇ ਫੈਸਲੇ ਨੂੰ ਸਹਿਮਤੀ ਨਹੀਂ ਸੀ ਪ੍ਰਗਟਾਈ ਉਹਨਾਂ ਨੇ, ਜਦੋਂ ਗਿਆਨੀ ਰਘਬੀਰ ਸਿੰਘ ਹਰਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਸੀ।
ਮਜੀਠੀਆ ਸਾਹਿਬ ਨੂੰ ਵੀ ਜਲਦੀ ਸਮਝ ਆਊਗੀ ਵੀ ਠੀਕ ਹੈ, ਸਾਰਾ ਕੁਝ ਠੀਕ ਹੋਇਆ, ਤੇ ਕਿਉਂਕਿ ਅਕਾਲ ਤਖਤ ਸਾਹਿਬ ਨੂੰ ਕੇਵਲ ਇੱਕ ਪਾਰਟੀ ਸਮਰਪਿਤ ਹੈ।
ਬਿਕਰਮ ਮਜੀਠੀਆ ਹਰਾਂ ਦੀ ਤਾਂ ਪੇਸ਼ੀ ਤਾਂ ਆਏ ਨੇ, ਤੁਸੀਂ ਸਾਰੇ ਇੱਥੇ ਪਹੁੰਚੇ ਹੋਏ ਹੋ, ਬਿਕਰਮ ਮਜੀਠੀਆ ਹਰਾਂ ਨੂੰ ਸਪੋਰਟ ਕਰਨ ਵਾਸਤੇ ਪਹੁੰਚੇ ਹੋਏ ਹੋ ਔਰ ਮਾਮਲਾ ਡਰੱਗ ਦਾ ਹੈ।
ਬਿਕਰਮ ਸਿੰਘ ਮਜੀਠੀਆ ਪੰਜਾਬ ਦੇ ਲੋਕਾਂ ਦੀ ਤਰਜਮਾਨੀ ਕਰਦੇ ਨੇ, ਪੰਜਾਬ ਦੇ ਲੋਕਾਂ ਦੀ ਲੜਾਈ ਲੜਦੇ ਨੇ, ਤੇ ਜਿਹੜਾ ਲੀਡਰ ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ ਹੈ, ਉਹਦੇ ਨਾਲ ਇੱਕ ਤਾਂ ਰਵਾਇਤ ਵੀ ਰਹੀ ਕਿ ਉਹਦੀ ਕੇਂਦਰ ਨਾਲ ਤਾਂ ਟੱਕਰ ਰਹੀ ਹੈ, ਪਰ ਸੂਬਾ ਸਰਕਾਰ ਵੀ ਅੱਜ ਰਿਮੋਟ ਕੰਟਰੋਲ ਤੇ ਚੱਲ ਰਹੀ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਤਾਂ ਪਹੁੰਚੇ ਹੀ ਹੈ। ਮੈਂ ਬੇਨਤੀ ਕਰਦਾ ਪੰਜਾਬ ਦੇ ਹਰ ਇੱਕ ਨੁਮਾਇ ਸੰਜੀਦਾ ਨੁਮਾਇੰਦੇ ਨੂੰ ਖੜੇ ਹੋ ਜਾਣਾ ਚਾਹੀਦਾ ਅੱਜ, ਜੇ ਤੁਸੀਂ ਲੋਕਤੰਤਰ ਬਚਾਉਣਾ ਹੈ ਤੇ ਜੇ ਤੁਸੀਂ ਪੰਜਾਬ ਬਚਾਉਣਾ ਹੈ। ਜਿਹੜਾ ਪਰਚਾ ਦਰਜ ਕਰਨ ਲਈ ਸਰਕਾਰ ਨੂੰ ਡੀਆਈਜੀ ਬਦਲਣਾ ਪੈ ਜੇ, ਡੀਜੀਪੀ ਬਦਲਣਾ ਪੈ ਜੇ, ਡੀਜੀਪੀ ਸਿਰਫ ਜਿਹੜਾ ਪੁਲਿਸ ਦਾ ਮੁਖੀ ਹੁੰਦਾ ਸਿਰੇ ਸੱਤਾ ਤੇ, ਜਿਵੇਂ ਮੁੱਖ ਮੰਤਰੀ ਹੁੰਦਾ, ਉਹਨੂੰ ਕੇਵਲ ਇਸ ਗੱਲ ਤੇ ਡੀਜੀ ਲਾਇਆ ਜਾਵੇ ਕਿ ਤੂੰ ਬਿਕਰਮ ਸਿੰਘ ਮਜੀਠੀਆ ਪਰਚਾ ਦਰਜ ਕਰਨਾ, ਤੇ ਉਹ ਪਰਚਾ ਥਾਣੇ 'ਚ ਦਰਜ ਨਾ ਹੋਵੇ।
ਸਤਿ ਸ਼੍ਰੀ ਅਕਾਲ ਜੀ, D five channel Punjabi ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਅੱਜ ਪਟਿਆਲਾ ਦੇ ਪੁਲਿਸ ਲਾਈਨ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਮਜੀਠੀਆ ਹਰਾਂ ਦੀ ਪੇਸ਼ੀ ਚੱਲ ਰਹੀ ਹੈ। ਐਸਆਈਟੀ ਨੇ ਸਮਨ ਜਾਰੀ ਕੀਤੇ ਸੀ, ਪੁੱਛਗਿੱਛ ਕੀਤੀ ਜਾ ਰਹੀ ਹੈ। ਦੋ ਹਜ਼ਾਰ ਇੱਕੀ ਦਾ ਡਰੱਗ ਮਾਮਲਾ ਹੈ ਤੇ ਇੱਥੇ ਹੀ ਅਕਾਲੀ ਦਲ ਦੇ ਬਹੁਤ ਸਾਰੇ ਵਰਕਰ ਪਹੁੰਚੇ ਹੋਏ ਨੇ, ਯੂਥ ਅਕਾਲੀ ਦਲ ਦੇ ਵੀ ਬਹੁਤ ਸਾਰੇ ਵਰਕਰ ਪਹੁੰਚੇ ਹੋਏ ਨੇ ਤੇ ਪਟਿਆਲਾ ਦੇ ਪ੍ਰਧਾਨ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਅਮਿਤ ਰਾਠੀ ਹਰੀ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਰਾਠੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you, thank you, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ ਰਾਠੀ ਸਾਹਿਬ, ਬਿਕਰਮ ਮਜੀਠੀਆ ਹਰਾਂ ਦੀ ਤਾਂ ਪੇਸ਼ੀ ਤਾਂ ਆਏ ਨੇ, ਤੁਸੀਂ ਸਾਰੇ ਇੱਥੇ ਪਹੁੰਚੇ ਹੋਏ ਹੋ, ਬਿਕਰਮ ਮਜੀਠੀਆ ਹਰਾਂ ਨੂੰ ਸਪੋਰਟ ਕਰਨ ਵਾਸਤੇ ਪਹੁੰਚੇ ਹੋਏ ਹੋ ਔਰ ਮਾਮਲਾ ਡਰੱਗ ਦਾ ਹੈ।
ਤੇ ਗੱਲ ਇਹ ਹੈ ਵੀ ਪਹੁੰਚੇ ਹੋਏ ਆ, ਹਾਂ ਤੁਹਾਡੀ ਗੱਲ ਠੀਕ ਹੈ, ਸਪੋਰਟ ਕਰਨ ਲਈ, ਪਰ ਕਿਹਨੂੰ?
ਹੂੰ
ਅਸੀਂ ਸਪੋਰਟ ਪੰਜਾਬ ਦੇ ਲੋਕਾਂ ਲਈ ਸੰਘਰਸ਼ ਲੜਨ ਵਾਲੇ ਬੇਬਾਕ ਲੀਡਰ। ਅਸੀਂ ਪਹਿਲੀ ਗੱਲ ਤਾਂ ਅਕਾਲੀ ਦਲ ਦੇ ਨੁਮਾਇੰਦੇ ਹਾਂ, ਵਰਕਰ ਹਾਂ, ਉਹਦੇ ਬੱਚੇ ਹਾਂ। ਦੂਜੀ ਗੱਲ, ਬਿਕਰਮ ਸਿੰਘ ਮਜੀਠੀਆ ਪੰਜਾਬ ਦੇ ਲੋਕਾਂ ਦੀ ਤਰਜਮਾਨੀ ਕਰਦੇ ਨੇ, ਪੰਜਾਬ ਦੇ ਲੋਕਾਂ ਦੀ ਲੜਾਈ ਲੜਦੇ ਨੇ, ਤੇ ਜਿਹੜਾ ਲੀਡਰ ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ ਉਹਦੇ ਨਾਲ ਇੱਕ ਤਾਂ ਰਵਾਇਤ ਵੀ ਰਹੀ ਕਿ ਉਹਦੀ ਕੇਂਦਰ ਨਾਲ ਤਾਂ ਟੱਕਰ ਰਹੀ ਹੈ, ਪਰ ਸੂਬਾ ਸਰਕਾਰ ਵੀ ਅੱਜ ਰਿਮੋਟ ਕੰਟਰੋਲ ਤੇ ਚੱਲ ਰਹੀ ਹੈ।
ਹੂੰ
ਦੇਸ਼ ਦਾ ਗ੍ਰਹਿ ਮੰਤਰੀ ਜਦੋਂ ਰਿਮੋਟ ਕੰਟਰੋਲ ਤੇ ਮੁੱਖ ਮੰਤਰੀ ਨੂੰ ਬਿਠਾ ਲੈਂਦਾ, ਖੜਾ ਕਰ ਲੈਂਦਾ, ਤੇ ਉਸ ਸਟੇਟ ਦੇ ਵਿੱਚ ਜਦੋਂ ਮੰਦਰਾਂ ਤੇ, ਥਾਣਿਆਂ ਤੇ ਤੇ ਧਾਰਮਿਕ ਸਥਾਨਾਂ ਤੇ ਹਮਲੇ ਹੁੰਦੇ ਹੋਣ ਤੇ ਮੁੱਖ ਗ੍ਰਹਿ ਵਿਭਾਗ ਮੁੱਖ ਮੰਤਰੀ ਕੋਲ ਹੋਵੇ ਤੇ ਮੁੱਖ ਮੰਤਰੀ ਤੇ ਕੋਈ ਕਾਰਵਾਈ ਨਹੀਂ, ਕੋਈ ਕਿਸੇ ਤਰ੍ਹਾਂ ਦਾ ਉਹ ਸੰਜੀਦਗੀ ਨਹੀਂ ਦਿਖਾ ਰਿਹਾ, ਤਾਂ ਉਦੋਂ ਲੋਕਾਂ ਦੀ ਲੜਾਈ ਲੜਾਈ ਲੜਨ ਵਾਲੇ ਲੀਡਰਾਂ ਨੂੰ ਜਦੋਂ ਸਿੱਟ ਬੁਲਾਉਂਦੀ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਤਾਂ ਪਹੁੰਚੇ ਹੀ ਹੈ।
ਹੂੰ ਹੂੰ ਜੀ
ਮੈਂ ਬੇਨਤੀ ਕਰਦਾ ਪੰਜਾਬ ਦੇ ਹਰ ਇੱਕ ਨੁਮਾਇ ਸੰਜੀਦਾ ਨੁਮਾਇੰਦੇ ਨੂੰ ਖੜੇ ਹੋ ਜਾਣਾ ਚਾਹੀਦਾ ਅੱਜ, ਜੇ ਤੁਸੀਂ ਲੋਕਤੰਤਰ ਬਚਾਉਣਾ ਤੇ ਜੇ ਤੁਸੀਂ ਪੰਜਾਬ ਬਚਾਉਣਾ।
ਹੂੰ ਜੀ ਅ, ਰਾਠੀ ਸਾਹਿਬ, ਚਾਰ ਮਾਰਚ ਨੂੰ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਅਪੀਲ ਕੀਤੀ ਹੋਈ ਹੈ ਕਿ ਬਿਕਰਮ ਮਜੀਠੀਆ ਹੋਰਾਂ ਦੀ ਜਿਹੜੀ ਜ਼ਮਾਨਤ ਹੈ ਉਹਨੂੰ ਰੱਦ ਕੀਤਾ ਜਾਵੇ। ਕਿਉਂ ਲੱਗਦਾ ਤੁਹਾਨੂੰ ਕਿ ਇਹਨਾਂ ਦੀ ਜ਼ਮਾਨਤ ਰੱਦ ਕਰਵਾਈ ਜਾ ਰਹੀ ਹੈ? ਕਾਰਨ, ਵੱਡਾ ਕਾਰਨ ਕੀ ਸਮਝਦੇ ਹੋ?
ਸਰਕਾਰ ਦੀ ਮੈਂ ਪੋਲ ਖੋਲ ਦਿੰਦਾ ਇੱਕ ਹੀ ਗੱਲ ਨਾਲ, ਜੇ ਗੱਲ ਮੇਰੀ ਪਹੁੰਚੇ ਤਾਂ। ਜਿਹੜਾ ਪਰਚਾ ਦਰਜ ਕਰਨ ਲਈ ਸਰਕਾਰ ਨੂੰ ਡੀਆਈਜੀ ਬਦਲਣਾ ਪੈ ਜੇ, ਡੀਜੀਪੀ ਬਦਲਣਾ ਪੈ ਜੇ, ਡੀਜੀਪੀ ਸਿਰਫ ਜਿਹੜਾ ਪੁਲਿਸ ਦਾ ਮੁਖੀ ਹੁੰਦਾ ਸਿਰੇ ਸੱਤਾ ਤੇ, ਜਿਵੇਂ ਮੁੱਖ ਮੰਤਰੀ ਹੁੰਦਾ, ਉਹਨੂੰ ਕੇਵਲ ਇਸ ਗੱਲ ਤੇ ਡੀਜੀ ਲਾਇਆ ਜਾਵੇ ਕਿ ਤੂੰ ਬਿਕਰਮ ਸਿੰਘ ਮਜੀਠੀਆ ਪਰਚਾ ਦਰਜ ਕਰਨਾ, ਤੇ ਉਹ ਪਰਚਾ ਥਾਣੇ 'ਚ ਦਰਜ ਨਾ ਹੋਵੇ, ਹਵਾ 'ਚ ਦਰਜ ਹੋਵੇ, ਤੇ ਮਾਣਯੋਗ ਹਾਈ ਕੋਰਟ ਦੀ ਸਤਾਈ ਪੇਜਾਂ ਦੀ ਟਿੱਪਣੀ ਆਵੇ, ਸਰਕਾਰ ਦੇ ਜੁੱਤੀਆਂ ਪੈਣ, ਫਟਕਾਰਾਂ ਪੈਣ। ਤੇ ਇਹ ਸਰਕਾਰ ਜਿਹਦਾ ਮੁਖੀ, ਜਿਹਦਾ ਸਰਵੇ ਸਰਵਾ ਆਪ ਕਰਪਸ਼ਨ ਕੇਸ 'ਚ ਤਿਹਾੜ ਜੇਲ੍ਹ 'ਚ ਰਹਿ ਕੇ ਅਰਵਿੰਦ ਕੇਜਰੀਵਾਲ ਸਾਹਿਬ, ਜਿਹਨੇ ਅੰਨਾ ਹਜ਼ਾਰੇ ਦੀ ਪਿੱਠ 'ਚ ਛੁਰਾ ਮਾਰ ਕੇ ਬੇਈਮਾਨ ਪੋਲਿਟਿਕਸ 'ਚੋਂ ਇਹ ਤਾਂ ਪਾਰਟੀ ਪੈਦਾ ਕੀਤੀ ਹੈ, ਉਹ ਤਾਂ ਹੱਥ ਜੋੜ ਕੇ ਬਿਕਰਮ ਮਜੀਠੀਆ ਤੋਂ ਮਾਫੀ ਮੰਗ ਕੇ ਗਿਆ। ਉਹ ਨਾ ਨਾ ਭੁੱਲੋ ਤੁਸੀਂ। ਮੈਂ ਤੁਹਾਨੂੰ ਬਹੁਤ ਸੰਜੀਦਾ ਤੇ ਸਿਆਣਾ ਪੱਤਰਕਾਰ ਮੰਨਦਾ ਜ਼ਿਲ੍ਹੇ ਦਾ, ਆਪਾਂ ਪਹਿਲਾਂ ਇੰਟਰਵਿਊ ਕੀਤੀ ਹੈ। ਮੈਂ ਅਕਸਰ ਕਹਿੰਦਾ ਤੁਸੀਂ ਬਹੁਤ ਸੋਹਣੇ ਸਵਾਲ ਪੁੱਛਦੇ ਹੋ, ਪਰ ਸਵਾਲ ਬੈਲੈਂਸ ਹੈ ਕਿ ਜਿਹੜਾ ਸਰਵੇ ਸਰਵਾ ਆਪ ਕਰਪਸ਼ਨ ਚੋਂ ਬਾਹਰ ਆਇਆ, ਹੱਥ ਜੋੜ ਕੇ ਮਾਫੀ ਮੰਗ ਕੇ ਆਇਆ, ਉਹ ਸਰਕਾਰ ਦਾ ਅੱਜ ਅੱਜ ਉਹ ਸਰਕਾਰ ਜੇ ਉਹਨਾਂ ਦੀ ਰੱਦ ਕਰਾਉਣ ਜਾਂਦੀ ਹੈ ਤਾਂ ਬਾਹਲੀ ਗੱਲ ਕਰਨ ਦੀ ਗੱਲ ਹੈ। ਬੇਈਮਾਨ ਪਾਲਿਸੀਆਂ ਨੇ, ਬੇਈਮਾਨ ਇੰਟੈਂਸ਼ਨਾਂ ਨੇ, ਤਾਂ ਮੈਨੂੰ ਬਾਹਲਾ ਕਹਿਣ ਦੀ ਲੋੜ ਨਹੀਂ ਹੈ। ਮੈਂ ਗੱਲ ਹੀ ਸਿਰੇ ਦੀ ਸਮਝਾਤੀ, ਜੇ ਸਮਝ ਆ ਗਈ ਤਾਂ।
ਹੂੰ ਸਾਨੂੰ ਤਾਂ ਸਮਝ ਆ ਗਈ ਰਾਠੀ ਸਾਹਿਬ, ਪਰ ਲੋਕਾਂ ਦੇ ਮਨਾਂ ਦੇ ਵਿੱਚ ਨਾ ਸਵਾਲ ਬਹੁਤ ਜ਼ਿਆਦਾ ਹੁੰਦੇ ਨੇ। ਉਹਨਾਂ ਸਵਾਲਾਂ ਦਾ ਜਵਾਬ ਤਾਂ ਫਿਰ ਤੁਹਾਡੇ ਵਰਗੇ ਆਗੂਆਂ ਨੇ ਦੇਣਾ ਹੁੰਦਾ, ਜਿਹੜੇ ਪਾਰਟੀ ਦੇ ਵਿੱਚ, ਪਾਰਟੀ ਦੇ ਨੁਮਾਇੰਦਿਆਂ ਨੇ, ਸਰਕਾਰਾਂ ਦੇ ਵਿੱਚ ਵਿਚਰਦੇ ਨੇ। ਅਗਲੇ ਸਵਾਲ ਦੀ ਗੱਲ ਕਰਦੇ ਹਾਂ। ਬਿਕਰਮ ਮਜੀਠੀਆ ਹੋਰਾਂ ਨੇ ਕੁਝ ਦਿਨ ਪਹਿਲਾਂ ਐਸਜੀਪੀਸੀ ਦੇ ਜਿਹੜੇ ਫੈਸਲੇ ਨੂੰ ਸਹਿਮਤੀ ਨਹੀਂ ਸੀ ਪ੍ਰਗਟਾਈ ਉਹਨਾਂ ਨੇ, ਜਦੋਂ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਸੀ। ਉਸ ਫੈਸਲੇ ਤੋਂ ਬਾਅਦ ਬਿਕਰਮ ਮਜੀਠੀਆ ਹੋਰਾਂ ਨੇ ਚੁੱਪੀ ਸਾਧੀ ਹੋਈ ਹੈ ਹਰ ਇੱਕ ਮਾਮਲੇ ਦੇ ਉੱਤੇ। ਉਹਨਾਂ ਦੀ ਚੁੱਪੀ ਪਿੱਛੇ ਕਾਰਨ ਕੀ ਸਮਝਦੇ ਹੋ?
ਨਹੀਂ, ਚੁੱਪੀ ਨਹੀਂ ਸਾਧੀ। ਦੇਖੋ, ਜਿਹੜਾ ਬੜਾ ਪਰਿਵਾਰ ਹੁੰਦਾ ਹੈ, ਬੜਾ ਟੱਬਰ ਹੁੰਦਾ, ਉਹ 'ਚ ਵੀ ਕਈ ਵਾਰ ਸਹਿਮਤੀ ਹੁੰਦੀ ਹੈ, ਛੋਟਾ ਭਰਾ ਕੁਛ ਕਹਿੰਦਾ, ਵੱਡਾ ਕੁਛ ਕਹਿੰਦਾ, ਪਰ ਸਮੇਂ ਦਾ ਫੈਸਲਾ ਹੋਇਆ ਕਰਦਾ, ਗੱਲ ਕਰ ਲੈਂਦੇ। ਤੇ ਬਿਕਰਮ ਮਜੀਠੀਆ ਜੀ ਨੇ ਜਾਂ ਕਿਸੇ ਹੋਰ, ਇਕੱਲੇ ਬਿਕਰਮ ਮਜੀਠੀਆ ਦੀ ਗੱਲ ਨਾ ਕਰੋ, ਬਹੁਤ ਸਾਰੇ ਲੀਡਰਾਂ ਨੇ ਅਕਾਲੀ ਦਲ ਦੇ ਵਿੱਚ ਇਹ ਗੱਲ ਕੀਤੀ ਪਿੱਛੇ ਕਿ ਵੀ ਇੱਦਾਂ ਨਿਯੁਕਤੀ ਕੀਤੀ ਨਹੀਂ ਕੀਤੀ, ਪਰ ਹੌਲੀ ਹੌਲੀ ਜਿਉਂ-ਜਿਉਂ ਜਥੇਦਾਰ ਸਾਹਿਬ ਦੇ, ਪੰਜਾਬ ਦੀ ਵੱਡੇ ਜਥੇਬੰਦੀਆਂ, ਸੰਪਰਦਾਵਾਂ, ਵੱਡੇ ਧਾਰਮਿਕ ਲੀਡਰ, ਵੱਡੇ ਅਕੀਦੇ ਰੱਖਣ ਵਾਲੇ ਲੋਕ ਉਹਨਾਂ ਦਾ ਸਨਮਾਨ ਕਰ ਰਹੇ ਨੇ, ਉਹਨਾਂ ਨੂੰ ਬੁਲਾ ਕੇ ਉਹਨਾਂ ਉਹਨਾਂ ਨੂੰ ਸੁਣ ਰਹੇ ਨੇ, ਹੋਲਾ ਮਹੱਲੇ ਤੋਂ ਵਧਾਈਆਂ ਦਿੱਤੀਆਂ, ਉਹਨਾਂ ਦਾ ਧਰਮ ਪ੍ਰਚਾਰ ਦੇਖ ਰਹੇ ਨੇ ਕਿ ਬਹੁਤ ਵੱਡੀ ਗੱਲ ਆ, ਜੀਵਨ ਦੇਖ ਰਹੇ ਨੇ। ਬਹੁਤ ਲੋਕਾਂ ਨੂੰ ਪਤਾ ਨਹੀਂ ਸੀ, ਕਿਉਂਕਿ ਜਿਹੜਾ ਅਸਲ ਬੰਦਾ ਹੁੰਦਾ, ਧਾਰਮਿਕ ਬੰਦਾ ਹੁੰਦਾ ਜਾਂ ਸਮਾਜ ਸੇਵੀ ਬੰਦਾ ਹੁੰਦਾ ਜਾਂ ਅਕੀਦਾ ਰੱਖਣਾ ਬੰਦਾ ਧਰਮ ਦੇ ਵਿੱਚ, ਉਹ ਆਪਣਾ ਚੁੱਪ ਕਰਕੇ ਸੇਵਾ ਕਰਦਾ। ਜਦੋਂ ਜੀਵ ਜਿਉਂ ਦਾ ਜੀਵਨ ਸਾਹਮਣੇ ਆ ਰਿਹਾ ਤੇ ਉੱਥੇ ਲੋਕਾਂ ਦੇ ਹੱਕ 'ਚ ਆ ਰਹੇ ਨੇ। ਮਜੀਠੀਆ ਸਾਹਿਬ ਨੂੰ ਵੀ ਜਲਦੀ ਸਮਝ ਆਊਗੀ ਵੀ ਠੀਕ ਹੈ, ਸਾਰਾ ਕੁਝ ਠੀਕ ਹੋਇਆ। ਤੇ ਕਿਉਂਕਿ ਅਕਾਲ ਤਖਤ ਸਾਹਿਬ ਨੂੰ ਕੇਵਲ ਇੱਕ ਪਾਰਟੀ ਸਮਰਪਿਤ ਹੈ। ਇੰਨ ਬਿੰਨ ਇੰਨ ਬਿੰਨ ਕਰਨ ਵਾਲੇ ਬੰਦੇ ਅੱਜ ਪਰਚੀ ਛਪਾਈ ਫਿਰਦੇ ਨੇ। ਉਦੋਂ ਪਰਚੀ ਮੈਂ ਤੁਹਾਨੂੰ ਦਿਖਾ ਦੂੰਗਾ, ਉਹਦੇ ਉੱਪਰ ਲਿਖਿਆ ਹੋਇਆ ਮੈਂਬਰਸ਼ਿਪ ਅਕਾਲੀ ਦਲ। ਜਿਹੜਾ ਸ਼੍ਰੋਮਣੀ ਅਕਾਲੀ ਦਲ ਨਹੀਂ ਲਿਖ ਸਕਣ ਦੀ ਤਾਕਤ ਰੱਖਦਾ, ਤੇ ਉਹਨਾਂ ਦੀ ਮੈਂਬਰਸ਼ਿਪ ਕਿੱਥੇ ਖੜੀ ਹੈ? ਤਾਂ ਕੁਛ ਕੁਛ ਲੋਕ ਨੇ ਜਿਹੜੇ ਮਾਹੌਲ ਖਰਾਬ ਕਰਦੇ ਨੇ, ਉਹਨੇ ਕਿਹਾ ਕੁਛ ਸੀ, ਗੱਲ ਚੱਕ ਕੇ ਕੁਛ ਪੇਸ਼ ਕੀਤੀ ਗਈ ਹੈ।
ਅ, ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਉਹ ਮਜੀਠੀਆ ਸਾਹਿਬ ਦੇ ਨਾਲ ਇਸ ਗੱਲੋਂ ਨਾਰਾਜ਼ ਨੇ ਕਿ ਨਹੀਂ ਨੇ ਕਿ ਉਹਨਾਂ ਨੇ ਅ, ਪੱਖ ਨਹੀਂ ਪੂਰਿਆ ਐਸਜੀਪੀਸੀ ਦੇ ਫੈਸਲੇ ਦਾ?
ਨਹੀਂ, ਕੋਈ ਜਿਹੀ ਗੱਲ ਨਹੀਂ ਹੈ, ਅਸੀਂ ਸਹਿਮਤ ਹਾਂ ਉਹਨਾਂ ਨਾਲ, ਕੋਈ ਜਿਹੀ ਗੱਲ ਨਹੀਂ ਹੈ ਕਿ ਕਿ- ਕਿੱਥੇ ਪੱਖ ਨਹੀਂ ਪੂਰਿਆ ਉਹਨਾਂ ਨੇ। ਅੰਤਰਿਕ ਇੱਕ ਇੱਕ ਦੇ ਨਾਲ ਗੱਲ ਕਰੀਏ ਆਪਾਂ ਅੱਜ ਅੱਜ ਸਰਕਾਰ ਕੋਈ ਫੈਸਲਾ ਕਰਦੀ ਹੈ, ਕੌਣ ਕਰਦਾ? ਕੈਬਨਿਟ ਕਰਦੀ ਹੈ। ਸ਼੍ਰੋਮਣੀ ਕਮੇਟੀ ਨੂੰ ਕੌਣ ਚਲਾਉਂਦਾ? ਪ੍ਰਧਾਨ ਦੇ ਨਾਲ ਅੰਤਰਿਮ ਕਮੇਟੀ ਹੁੰਦੀ ਹੈ, ਉਹ 'ਚ ਪੰਦਰਾਂ ਮੈਂਬਰ ਹੁੰਦੇ ਨੇ। ਪੰਦਰਾਂ ਮੈਂਬਰ 'ਚੋਂ ਜੇ ਅੱਠ ਮੈਂਬਰ ਕਹਿਣਗੇ ਤਾਂ ਗੱਲ ਲਾਗੂ ਹੁੰਦੀ ਹੈ। ਹੁਣ ਆਪਾਂ ਚੁਣ ਕੇ ਬੰਦਾ ਭੇਜਦੇ ਹਾਂ, ਚੁਣ ਕੇ ਭੇਜਿਆ ਬੰਦਿਆਂ ਨੇ, ਐਸਜੀਪੀਸੀ ਮੈਂਬਰ ਚੁਣੇ ਉਹਨਾਂ ਨੇ, ਅੰਤਰਿਮ ਕਮੇਟੀ ਬਣਾਈ ਹੈ। ਅੰਤਰਿਮ ਕਮੇਟੀ ਅੱਗੇ ਪ੍ਰਧਾਨ ਦੀ ਚੋਣ ਕਰਦੀ ਹੈ। ਜੋ ਜੋ ਵੀ ਉਹਨਾਂ ਦਾ ਤਰੀਕਾ, ਮੈਨੂੰ ਕੋਈ ਬੜਾ ਜ਼ਿਆਦਾ ਨਹੀਂ ਪਤਾ, ਪਰ ਜਿਹੜਾ ਮੈਨੂੰ ਮੋਟਾ ਮੋਟਾ ਪਤਾ ਹੈ ਕਿ ਪੰਦਰਾਂ ਚੋਂ ਜੇ ਅੱਠ ਬੰਦੇ ਗੱਲ ਗੱਲ ਤੇ ਕਾਟਾ ਮਾਰਦੇ ਨੂੰ ਲਾਗੂ ਨਹੀਂ ਹੁੰਦੀ। ਜੇ ਅੱਠ ਬੰਦੇ ਕਰ ਰਹੇ ਤਾਂ ਉਹਦੇ ਸਰਬਸੰਮਤੀ ਨਾਲ ਹੋ ਰਿਹਾ, ਆਪਾਂ ਉਹ ਤੇ ਕਿੰਤੂ ਕਰਨ ਦਾ ਹੱਕ ਨਹੀਂ ਹੈ। ਬਾਕੀ ਕਿੰਤੂ ਕਰਨ ਵਾਲਾ ਦੇਖੋ, ਲੋਕਤੰਤਰ ਦੇ ਵਿੱਚ ਇਹਦੀ ਖੂਬਸੂਰਤੀ ਇਹ ਹੈ, ਤੁਸੀਂ ਆਹ ਸਵਾਲ ਪੁੱਛਦੇ ਨੇ ਲੋਕ, ਮੈਂ ਕਹਿੰਦਾ ਬਿਲਕੁਲ ਪੁੱਛਣੇ ਚਾਹੀਦੇ ਨੇ।
ਜੀ।
ਆਹ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਘੇਰ ਕੇ ਸਵਾਲ ਪੁੱਛੋ, ਤੇ ਅੱਜ ਤੁਹਾਨੂੰ ਯਾਦ ਹੋਊਗਾ ਮੁੰਡੇ ਨੇ ਸਾਡੇ ਪਟਿਆਲੇ ਯੂਨੀਵਰਸਿਟੀ ਪੜ੍ਹ ਕੇ ਗਿਆ, ਉਹਨੇ ਸਵਾਲ ਪੁੱਛਿਆ ਸੀ, ਖੜਾ ਹੋ ਕੇ ਤੇ ਗਲ ਪੈ ਗਿਆ ਸੀ, ਤੂੰ ਸਾਰੇ ਸਵਾਲ ਪੁੱਛੇਗਾ, ਤੂੰ ਸਾਰੇ ਸਵਾਲ ਪੁੱਛੇਗਾ। ਆਪਣਾ ਉਹਨਾਂ ਨੇ ਅਹ, ਕੀ ਇਹਦੇ ਸ਼- ਮਾਨਸਿਕ ਸੰਤੁਲਨ ਖੋਤਾ ਸੀ। ਉਹ ਮੁੱਖ ਮੰਤਰੀ ਸਾਹਿਬ ਜਿਹੜਾ ਕਹਿੰਦਾ ਰੋ- ਹਰ ਮੋੜ ਤੇ ਸਵਾਲ ਪੁੱਛੋ, ਅੱਜ ਸਵਾਲਾਂ ਤੋਂ ਭੱਜਦੇ ਨੇ। ਠੀਕ ਹੈ ਜੀ।
ਸਰਕਾਰ ਨੂੰ ਰਾਠੀ ਸਾਹਿਬ ਅੱਜ ਤਿੰਨ ਸਾਲ ਪੂਰੇ ਹੋ ਚੁੱਕੇ ਨੇ, ਪਿੱਛੇ ਦੋ ਸਾਲ ਰਹਿ ਗਏ ਨੇ। ਅ, ਸਰਕਾਰ ਅੱਜ ਆਪਣੇ ਕੰਮ ਗਿਣਵਾ ਰਹੀ ਹੈ ਕਿ ਅਸੀਂ ਤਿੰਨ ਸਾਲਾਂ ਦੇ ਵਿੱਚ ਕੰਮ ਕੀ ਕੀਤਾ। ਇਹ ਜਿਹੜੇ ਤਿੰਨ ਸਾਲ ਸੀ, ਸਰਕਾਰ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਅਕਾਲੀ ਦਲ ਨੇ ਲੰਬਾ ਸਮਾਂ ਪੰਜਾਬ ਦੇ ਵਿੱਚ ਰਾਜ ਕੀਤਾ ਹੈ, ਦਸ ਸਾਲ ਲਗਾਤਾਰ।
ਦਸ ਸਾਲ ਸੇਵਾ ਕੀਤੀ ਹੈ, ਦਸ ਸਾਲ ਇਨਫਰਾਸਟ੍ਰਕਚਰ ਬਣਾਇਆ, ਡਿਵੈਲਪਮੈਂਟ ਕੀਤੀ ਹੈ ਪੰਜਾਬ ਦੇ ਵਿੱਚ, ਸੜਕਾਂ ਬਣਾਈਆਂ ਨੇ, ਯਾਦਗਾਰਾਂ ਬਣਾਈਆਂ ਨੇ, ਵੈਲਨੈਸ ਸਕੀਮਾਂ ਦਿੱਤੀਆਂ ਨੇ, ਬੜੇ ਮਾਈ ਭਾਗੋ ਨਾਂ ਤੇ ਸਕੂਲ ਬਣਾਏ ਨੇ, ਐ ਆਪਣੇ ਗਰੀਬ ਬੱਚਿਆਂ ਨੂੰ ਸਾਈਕਲਾਂ, ਵਜ਼ੀਫੇ ਦਿੱਤੇ ਨੇ, ਸਾਰਾ ਕੁਝ ਬੰਦ ਅੱਜ। ਤੇ ਉਹ ਸਰਕਾਰ ਤਿੰਨ ਚਾਰ ਪਿਲਰ ਤੇ ਚੱਲਦੀ ਹੈ। ਵੈਲਨੈਸ ਤੇ ਸਰਕਾਰ ਫੇਲ ਹੈ, ਲਾਅ ਐਂਡ ਆਰਡਰ ਤੇ ਸਰਕਾਰ ਫੇਲ ਹੈ, ਕਿਉਂਕਿ ਅਹ, ਥਾਣਿਆਂ ਤੇ ਕੋ- ਆਪਣੇ ਲਾ ਲਓ ਤੇ ਮੰਦਰਾਂ ਗੁਰਦੁਆਰੇ ਦੇ ਹਮਲੇ ਹੋ ਰਹੇ ਨੇ। ਵੈਲਨੈਸ ਤੇ ਸਰਕਾਰ ਫੇਲ ਹੈ, ਸਭ ਤੋਂ ਵੱਡੀ ਗੱਲ ਹੈ ਲਾਅ ਐਂਡ ਆਰਡਰ ਤੇ। ਅੱਜ ਪੰਜਾਬ ਦਾ ਨੌਜਵਾਨ, ਮੁੱਖ ਮੰਤਰੀ ਫੋਟੋ ਲਾਉਂਦਾ ਭਗਤ ਸਿੰਘ ਹੋਰਾਂ ਦੀ, ਤੇ ਪੰਜਾਬ ਦਾ ਨੌਜਵਾਨ ਤਾਂ ਅੱਜ ਅੱਜ ਖਤਰੇ 'ਚ ਹੈ, ਪਤਾ ਨਹੀਂ ਸਵੇਰੇ ਜਾਂਦਾ ਸ਼ਾਮ ਨੂੰ ਘਰੇ ਆਵੇ ਨਾ ਆਵੇ। ਹੋਰ ਕਮਾਲ ਦੀ ਗੱਲ ਹੈ, ਨਸ਼ਾ ਖ- ਮੁਕਤ ਕਰਨ ਲਈ ਕੋਈ ਗੱਲ ਕਰਕੇ ਸੱਤਾ 'ਚ ਆਈ ਵੀ ਪਾਰਟੀ, ਅੱਜ ਮੁੱਖ ਮੰਤਰੀ ਅਰਦਾਸ ਕਰਕੇ ਅਰਦਾਸ ਕਰਨ ਜਾਂਦਾ ਹੈ ਗੁਰੂ ਘਰ 'ਚ ਕਿ ਨਸ਼ਾ ਖਤਮ ਕਰਨਾ ਹੈ। ਅਰਦਾਸ ਤਾਂ ਭਰਾਵਾ ਪੰਜਾਬ ਦਾ ਕੱਲਾ ਕੱਲਾ ਬੰਦਾ ਕਰਦਾ ਹੈ, ਅਰਦਾਸ ਤਾਂ ਪੰਜਾਬੀ ਹਮੇਸ਼ਾ ਕਰਦੇ ਰਹੇ ਨੇ, ਪਰ ਤ- ਇਸ਼ਤਿਹਾਰ ਦੇਣਾ ਪੈਂਦਾ। ਇਸ਼ਤਿਹਾਰ, ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਇਸ਼ਤਿਹਾਰ ਦੇ ਕੇ ਜਾਂਦੇ ਹੋ ਗੁਰੂ ਘਰ ਚੱਲੇ ਮੈਂ ਅਰਦਾਸ ਕਰਨੀ ਹੈ। ਤੁਸੀਂ ਜੇ ਜ਼ਿਲ੍ਹੇ ਦੇ ਅ, ਮੁਖੀ ਹੋਵੋ, ਡੀਸੀ ਹੋਵੋ, ਤੁਸੀਂ ਅਰਦਾਸ ਕਰਕੇ ਕਹੋ ਮੈਂ ਅਰਦਾਸ ਕਰਾਤੀ ਤੇ ਜ਼ਿਲ੍ਹੇ ਜ਼ਿਲ੍ਹਾ ਪ੍ਰਸ਼ਾਸਨ ਠੀਕ ਚੱਲੂਗਾ, ਚਲਾਉਣਾ ਪੈਣਾ। You are responsible, you have to reliable. ਠੀਕ ਹੈ। ਅੱਜ ਮੁੱਖ ਮੰਤਰੀ ਅਰਦਾਸਾਂ ਕਰਾ ਕੇ ਲੋਕਾਂ ਅੱਖ 'ਚ ਘੱਟਾ ਝੋਕਦਾ ਹੈ ਤੇ ਨਸ਼ਾ ਉੱਥੇ ਹੀ ਖੜਾ ਹੈ। ਅੱਜ ਉਹਨਾਂ ਦੇ ਲੀਡਰ ਜੇਲ੍ਹਾਂ 'ਚੋਂ ਆ ਰਹੇ ਨੇ, ਉਹਨਾਂ ਦਾ ਸਰਵੇ ਸਰਵਾ ਜਿਹੜਾ ਹੈ, ਅੱਜ ਉਹ ਹੱਥ ਬੰਨ੍ਹ ਬੰਨ੍ਹ ਮਾਫੀਆਂ ਮੰਗਦਾ ਹੈ ਜੀ। ਉਹੀ ਕੁਝ ਹੋ ਰਿਹਾ। ਬਿਕਰਮ ਮਜੀਠੀਆ ਜੀ ਨੂੰ ਇੱਥੇ ਬੁਲਾ ਕੇ ਕੇਵਲ ਲੋਕਾਂ ਦੇ ਸੋਚ ਬਦਲਣ ਦੇ ਤਰੀਕੇ ਨੇ, ਕਿਉਂਕਿ ਇਹ ਦੁਬਾਰਾ ਫੇਰ ਸੱਤਾ ਤੇ ਕਾਬਜ਼ ਹੋਣ ਚਾਹੁੰਦੇ ਨੇ ਸਤਾਈ ਦੇ ਵਿੱਚ। ਪਰ ਜੋ ਦਿੱਲੀ ਹੋਇਆ ਉਹਨੇ ਕਹਿਣ ਦੀ ਲੋੜ ਨਹੀਂ ਪਈ। ਜਿਵੇਂ ਅਹ, ਗੋਡੇ ਵੱਜੇ ਨੇ, ਪੰਜਾਬ 'ਚ ਮੱਥਾ ਵੱਜਣਾ।
ਅੱਛਾ, ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ। ਬਹੁਤ ਸਾਰੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਦਾ ਮੈਂ ਜ਼ਿਕਰ ਕਰਾਂ, ਉਹ ਸਹਿਮਤ ਨਹੀਂ ਇਸ ਗੱਲ ਨਾਲ। ਕਹਿੰਦੇ ਤੁਸੀਂ ਕਾਰਵਾਈਆਂ ਕਰੋ ਪਰ ਘਰ ਢਾਉਣਾ ਸਹੀ ਨਹੀਂਗਾ। ਔਰ ਬਾਅਦ ਦੇ ਵਿੱਚ ਗੱਲ ਇਹ ਨਿਕਲ ਕੇ ਕਹਿੰਦੇ ਆਊਗੀ ਕਿ ਇਹ ਨਸ਼ਾ ਤਸਕਰੀ ਦੇ ਨਾਲ ਜਿਹੜੇ ਇਹਨਾਂ ਨੇ ਘਰ ਬਣਾਏ ਨੇ, ਉਸ ਕਰਕੇ ਨਹੀਂ ਢਾਏ ਜਾ ਰਹੇ, ਬਲਕਿ ਗਲਤ ਥਾਵਾਂ ਤੇ ਬਣਾਏ ਆ ਇਹਨਾਂ ਨੇ, ਕਬਜ਼ਾ ਲੈ ਕੇ ਬਣਾਏ, ਇਸ ਕਰਕੇ ਢਾਏ ਜਾ ਰਹੇ ਆ। ਤੁਸੀਂ ਕੀ ਸਮਝਦੇ ਹੋ?
ਬੇਨਤੀ ਹੈ, ਜਿਹੜੀ ਪੁਲਿਸ ਹੁੰਦੀ ਹੈ, ਇਹ ਜਿਹੜੀ ਏਜੰਸੀ ਹੁੰਦੀ ਹੈ, ਇਹ ਇਨਵੈਸਟੀਗੇਟ ਕਰਦੀ ਹੈ।
ਹੂੰ
ਇਹਦਾ ਕੰਮ ਕੇਵਲ ਸ਼ਿਕਾਇਤ ਉਹਦੇ ਇਨਵੈਸਟੀਗੇਟ ਕਰਕੇ ਪਰਚਾ ਦਰਜ ਕਰਨਾ, ਨਹੀਂ ਕਰਨਾ, ਤੇ ਮੁੜ ਕੇ ਕੋਰਟ 'ਚ ਭੇਜ ਦੇਣਾ ਹੁੰਦਾ।
ਹੂੰ
ਇਹ ਤਾਂ ਮੈਨੂੰ ਲੱਗਦਾ ਅੱਜ ਅੱਜ ਸਰਕਾਰ ਹੀ ਆਪਣੇ ਆਪ 'ਚ ਬਣੀ ਹੋਈ ਹੈ ਵੀ ਫਾਈਨਲ ਅਥਾਰਟੀ ਹੈ।
ਹੂੰ
ਕੋਰਟ ਕਿੱਥੇ ਗਈ? ਮੈਂ ਦੱਸ ਕੇ ਹਟਿਆ, ਸਤਾਈ ਪੇਜਾਂ ਦੀ ਮਜੀਠੀਆ ਸਾਹਿਬ ਦੇ ਕੇਸ 'ਚ ਟਿੱਪਣੀਆਂ ਆਈਆਂ ਹੋਈਆਂ ਨੇ, ਉਹ ਤੇ ਸਰਕਾਰ ਖੜ ਰਹੀ, ਕਿਸੇ ਗੱਲ ਤੇ ਖੜ ਨਹੀਂ ਸਰਕਾਰ।
ਜੀ
ਤੇ ਸਰਕਾਰ ਜੇ ਆਪ ਹੀ ਢਾਹ ਰਹੀ ਹੈ ਤਾਂ ਫਿਰ ਤੁਸੀਂ ਕੋਰਟਾਂ ਬੰਦ ਕਰਾ ਦਿਓ, ਫੈਸਲੇ ਤੁਸੀਂ ਕਰ ਦਿਆ ਕਰੋ, ਠੀਕ ਹੈ। ਫਿਰ ਤਾਂ ਤੁਗਲਕੀ ਫਰਮਾਨ ਨੇ ਜਾਰੀ ਕਰ ਦਿਆ ਕਰੋ, ਜਿਹਨੂੰ ਟੰਗਣਾ ਥਾਣੇ ਫਾਂਸੀ ਟੰਗ ਦਿਆ ਕਰੋ, ਥਾਣੇ ਛੱਡ ਦਿਆ ਕਰੋ, ਥਾਣੇ ਸਾਰਾ ਨਿਆਂ ਹੋਇਆ ਕਰੂਗਾ। ਨਹੀਂ, ਇਹ ਲੋਕਤੰਤਰ ਹੈ, ਡੈਮੋਕ੍ਰੇਸੀ ਹੈ ਤੇ ਸਟੇਟ ਹੈ, ਇੱਥੇ ਰੂਲਸ ਨੇ ਤੇ ਰੈਗੂਲੇਸ਼ਨਸ ਨੇ। ਪਰ ਮੁੱਖ ਮੰਤਰੀ ਸਾਹਿਬ ਜਦ ਕਦੇ ਸ਼ਾਮ ਦਾ ਸਮਾਂ ਹੁੰਦਾ, ਸੱਤ ਅੱਠ ਵੱਜਦੇ ਨੇ, ਉਹ ਉਦੋਂ ਹੋ ਹੋਰ ਸਫਾ ਚਲੇ ਜਾਂਦੇ ਨੇ, ਉਦੋਂ ਕਿਤੇ ਨਾ ਕਿਤੇ ਫੈਸਲਾ ਇਹੋ ਜਿਹਾ ਕਰ ਜਾਂਦੇ ਨੇ ਜਿਵੇਂ ਕਿ ਇਹਨਾਂ ਦੇ ਪਰਚੇ ਵਾਰਨ ਵੀ ਇਹੋ ਜਿਹਾ ਕੁਛ ਹੁੰਦਾ ਰਿਹਾ। ਇੱਕ ਅਫਸਰ ਨੇ ਉਦੋਂ ਆਪ ਕਿਹਾ ਸੀ, ਕਹਿੰਦਾ ਮੈਂ ਵੀ ਗਲਤ ਪਰਚਾ ਦਰਜ ਨਹੀਂ ਕਰ ਸਕਦਾ, ਪਰ ਪਰਚਾ ਦਰਜ ਕੱਢਿਆ ਕੀ?
ਹੂੰ
ਹਾਈ ਕੋਰਟ 'ਚ ਤੁਹਾਡਾ ਕੀ ਬਣਦਾ? ਤੁਹਾਡੀ ਫਿਰ ਬਿਕਰਮ ਜੀ ਦੀ ਜੇ ਐਡਾ ਵੱਡਾ ਗੁਨਾਹ ਸੀ ਤਾਂ ਬੇਲ ਕਿਉਂ ਹੋ ਗਈ?
ਹੂੰ
ਇਹ ਤੁਸੀਂ ਅੱਜ ਅੱਜ ਇਹ ਨਾ ਸਮਝੋ ਰੱਦ ਕਰ ਲਈ ਸਿਰਫ ਆਉਂਦੀ, ਕਿਉਂਕਿ ਕੋਈ ਕੋਈ ਇਹਨਾਂ ਕੋਲ ਪਾਲਿਸੀ ਨਹੀਂ ਹੈ, ਕੋਈ ਡਿਵੈਲਪਮੈਂਟ ਦਾ ਵਿਜ਼ਨ ਨਹੀਂ ਹੈ।
ਜੀ
ਅੱਜ ਵੀ ਡਿਵੈਲਪਮੈਂਟ ਤੇ ਸਰਵਾਈਵ ਕਰ ਰਹੀ ਹੈ ਸਟੇਟ ਤਾਂ ਉੱਤੇ ਕਰ ਰਿਹਾ ਜੋ ਵਿਜ਼ਨਰੀ ਲੀਡਰ ਸੁਖਬੀਰ ਸਿੰਘ ਬਾਦਲ ਨੇ ਦਿੱਤਾ ਸੀ। ਕੈਪਟਨ ਸਾਹਿਬ ਪੰਜ ਸਾਲ ਆਈ ਗੱਲਾਂ ਗੁੱਲਾਂ ਮਾਰ ਕੇ ਲੰਘਾ ਗਏ, ਆ ਤਿੰਨ ਸਾਲਾਂ ਪੈਗ ਪੁਗ ਲਾ ਕੇ ਲੰਘਾ ਗਏ।
ਹੂੰ
ਇਹ ਪੰਜਾਬ ਦੇ ਲੋਕਾਂ ਨੂੰ ਦੇਖਣਾ ਚਾਹੀਦਾ ਤੁਹਾਡੀ ਜੀਡੀਪੀ ਕਿੱਧਰ ਜਾ ਰਹੀ ਹੈ, ਤੁਹਾਡਾ ਰੈਵਨਿਊ ਕਿੱਧਰ ਜਾ ਰਿਹਾ ਨਾ ਤੁਹਾਡਾ।
ਕਿਸਾਨਾਂ ਦੇ ਮੈਟਰ ਤੇ ਗੱਲ ਕਰਦੇ ਹਾਂ। ਕਿਸਾਨਾਂ ਦੀ ਅੱਜ ਏਕਤਾ ਮੀਟਿੰਗ ਹੋ ਰਹੀ ਹੈ ਦੁਬਾਰਾ ਔਰ ਕੁਝ ਦਿਨਾਂ ਬਾਅਦ ਕੇਂਦਰ ਦੇ ਨਾਲ ਮੀਟਿੰਗ ਹੋਊਗੀ। ਭਗਵੰਤ ਮਾਨ ਹੋਰਾਂ ਨੂੰ ਲੈ ਕੇ ਕਿਸਾਨ ਐਸਕੇਐਮ ਖਾਸ ਕਰਕੇ ਨਾਰਾਜ਼ ਵਿਖਾਈ ਦੇ ਰਹੀ ਹੈ। ਸੋ ਇਸ ਇਸ ਸਾਰੇ ਮੈਟਰ ਨੂੰ ਤੁਸੀਂ ਕੀ ਸਮਝਦੇ ਹੋ? ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ ਜਦੋਂ ਮੀਟਿੰਗ ਹੋ ਰਹੀ ਸੀ, ਮੀਟਿੰਗ ਦੇ ਵਿੱਚ ਉਹਨਾਂ ਦਾ ਚਲੇ ਜਾਣਾ, ਕਿਸਾਨਾਂ ਦਾ ਕਹਿਣਾ ਕਿ ਸਾਡੇ ਨਾਲ ਰੂਡ ਬਿਹੇਵ ਹੋਇਆ, ਪਰ ਆਮ ਆਦਮੀ ਪਾਰਟੀ ਕਹਿੰਦੀ ਕਿ ਰੂਡ ਬਿਹੇਵ ਨਹੀਂ ਹੋਇਆ, ਬਿਲਕੁਲ ਸਹੀ ਤਰੀਕੇ ਦੇ ਨਾਲ ਗੱਲਬਾਤ ਹੋਈ ਹੈ ਔਰ ਅਸੀਂ ਕਿਸਾਨਾਂ ਦੇ ਪੱਖ ਦੇ ਵਿੱਚ ਹਮੇਸ਼ਾ ਫੈਸਲੇ ਲੈਂਦੇ ਰਹੇ ਹਾਂ ਔਰ ਬਜਟ ਸੈਸ਼ਨ ਦੇ ਵਿੱਚ ਵੀ ਲਵਾਂਗੇ।
ਦੇਖੋ, ਦੋ ਜਾਂ ਤਿੰਨ ਮਹੀਨੇ ਬਾਅਦ ਤੁਸੀਂ ਇਸੇ ਮੁੱਖ ਮੰਤਰੀ ਦੇਖੋਗੇ ਜਾ ਕੇ ਫੇਰ ਦੁਬਾਰਾ ਕਿਸਾਨਾਂ ਜਾ ਕੇ ਜੱਫੀ ਪਾ ਕੇ ਫੋਟੋ ਖਿਚਾਊਗਾ, ਅਖਬਾਰ ਚ ਲਵਾਊਗਾ। ਯਾਦ ਰੱਖੋ ਮੇਰੀ ਗੱਲ, ਸ਼ੋਰ ਫੋਟੋ ਖਿਚਾਊਗਾ, ਅਖਬਾਰ ਚ ਲਵਾਊਗਾ, ਕਰਨਾ ਉਹਨੇ ਕੁਛ ਨਹੀਂ ਹੈ, ਫਾਇਦਾ ਕੋਈ ਨਹੀਂ ਕਰਨਾ ਹੈ, ਕਿਉਂਕਿ ਦਿੱਲੀ ਦੇ ਰਿਮੋਟ ਕੰਟਰੋਲ ਤੇ ਮੁੱਖ ਮੰਤਰੀ ਸਾਹਿਬ ਬਹਿੰਦੇ ਨੇ ਤੇ ਉੱਠਦੇ ਨੇ। ਪਰ ਇੱਕ ਇਲੈਕਸ਼ਨ ਆ ਰਹੀ ਹੈ ਤੇ ਸ਼ਹਿਰ ਦੇ ਲੋਕਾਂ ਦੀ ਵੋਟ ਪੈਣੀ ਹੈ। ਇਹ ਧੁਰਵੀਕਰਨ ਹੈ, ਧੁਰਵੀਕਰਨ ਧਾਰਮਿਕ ਨਹੀਂ ਹੁੰਦਾ ਕਰਨਾ, ਧੁਰਵੀਕਰਨ ਪੇਂਡੂ ਤੇ ਸ਼ਹਿਰੀ ਵੀ ਹੁੰਦਾ ਹੈ, ਧੁਰਵੀਕਰਨ ਐਸਸੀ ਤੇ ਜਨਰਲ ਦਾ ਵੀ ਹੁੰਦਾ ਹੈ, ਧੁਰਵੀਕਰਨ ਹਿੰਦੂ ਸਿੱਖ ਤੇ ਹਿੰਦੂ ਈਸਾਈ ਦਾ ਵੀ ਹੁੰਦਾ ਹੈ।
ਹੂੰ ਜੀ
ਧੁਰਵੀਕਰਨ ਦੀ ਪੋਲਿਟਿਕਸ ਦਾ ਹਿੱਸਾ ਹੈ। ਤਿੰਨ ਕੁ ਮਹੀਨਿਆਂ ਬਾਅਦ ਮੁੱਖ ਮੰਤਰੀ ਦੇਖੋ ਕਿਵੇਂ ਕਿ ਰੰਗ ਬਦਲ ਕੇ ਗਿਰਗਿਟ ਵਾਂਗੂ ਉਹਨੇ ਗੇੜਾ ਖਾ ਜਾਣਾ। ਫਿਰ ਉਹਨੇ ਦੇਖੋ ਟਰੈਕਟਰ ਤੇ ਚੜ੍ਹ ਕੇ ਫੋਟੋ ਖਿਚਾਉਣੀ ਹੈ, ਉਹਨੇ ਕਿਤੇ ਜਾ ਕੇ ਕਣਕ ਦਾ ਥੈਲਾ ਵੀ ਚੱਕ ਕੇ ਧਰ ਦੇਣਾ, ਉਹਨੇ ਯੂਰੀਆ ਵੀ ਸਿੱਟ ਤੇ ਫੋਟੋ ਖਿਚਾ ਲੈਣੀ ਵੀ ਕਿਸਾਨਾਂ ਨਾਲ ਮੈਂ ਤੁਰਿਆ ਫਿਰਦਾ।
ਜੀ ਹੂੰ
ਇਹ ਮੀਡੀਆ ਪੋਲਿਟਿਕਸ ਕਰਨ ਵਾਲੇ ਲੋਕ ਨੇ। ਨਹੀਂ ਨਹੀਂ, ਲੋਕਾਂ ਦੀ ਆਵਾਜ਼ ਨਹੀਂ ਨਾ, ਲੋਕਾਂ ਦੀ ਆਵਾਜ਼ ਤਾਂ ਆਹ ਦੇਖੋ, ਲੋਕਾਂ ਦੀ ਆਵਾਜ਼ ਸੰਘਰਸ਼ ਕਰਦੇ ਨੇ, ਸੰਘਰਸ਼ ਪੈਦਾ ਨਿਕਲੀ ਪਾਰਟੀ, ਨੁਮਾਇੰਦੇ ਅੰਦਰ ਬੈਠੇ ਨੇ, ਤਮਾਮ ਅਕਾਲੀ ਦਲ ਉਰੇ ਬਾਹਰ ਖੜਾ ਉਹਨਾਂ ਦੀ ਹਮਾਇਤ 'ਚ, ਸਪੋਰਟ 'ਚ।
ਹੂੰ
ਇਹ ਲੋਕ ਲੋਕਾਂ ਦੀ ਲੜਾਈ ਲੜਨ ਲਈ ਆਏ ਹੋਏ ਨੇ, ਲੋਕਾਂ ਦੀ ਹਮਾਇਤ ਤੇ ਆਏ ਹੋਏ ਆ।
ਜੀ।
ਸ਼੍ਰੋਮਣੀ ਅਕਾਲੀ ਦਲ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ, ਇੱਕ ਸੌ ਚਾਰ ਸਾਲ ਪਹਿਲਾਂ। ਇਹ ਅੰਨਾ ਹਜ਼ਾਰੇ ਦੀ ਪਿੱਠ 'ਚ ਛੁਰਾ ਮਾਰ ਕੇ ਪੈਦਾ ਨਹੀਂ ਹੋਈ, ਇਹ ਧੋਖੇ 'ਚ ਪੈਦਾ ਨਹੀਂ ਹੋਈ ਹੈ।
ਹੂੰ
ਇਹਨੇ ਪੰਜਾਬ ਨੂੰ ਪੰਜਾਬ ਲੈ ਕੇ ਦਿੱਤਾ, ਪਾਣੀ ਦੇ ਮਸਲੇ ਲੈ ਕੇ ਦਿੱਤੇ, ਚਾਬਿਆਂ ਦਾ ਮੋਰਚਾ, ਜੈਤੋ ਦਾ ਮੋਰਚਾ। ਬੜੇ ਇੱਥੇ ਉਹ ਲੋਕ ਨੇ ਜਿਹੜੇ ਕਾਲਾ ਪਾਣੀ ਗਏ, ਵਾਪਸ ਹੀ ਨਹੀਂ ਆਏ।
ਜੀ
ਉਹ ਲੀਡਰਾਂ ਨੂੰ ਕਿਤੇ ਗ੍ਰਿਫਤਾਰੀ ਦਾ ਡਰ ਥੋੜ੍ਹੀ ਹੁੰਦਾ ਜਾਂ ਪਰਚਿਆਂ ਦਾ।
ਬਿਲਕੁਲ। ਇੱਕ ਲਾਸਟ ਸਵਾਲ ਲਵਾਂਗੇ ਰਾਠੀ ਸਾਹਿਬ, ਕੁਝ ਹੀ ਦਿਨਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਜਿਹੜਾ ਜ਼ਿਕਰ ਹੋਵੇਗਾ, ਪ੍ਰਧਾਨ ਚੁਣਿਆ ਜਾਵੇਗਾ ਨਵਾਂ, ਤੁਸੀਂ ਕੀ ਉਮੀਦ ਕਰਦੇ ਹੋ?
ਹਾਂਜੀ ਹਾਂਜੀ।
ਤੁਹਾਡੇ ਹਿਸਾਬ ਦੇ ਨਾਲ ਕੌਣ ਹੋਣਾ ਚਾਹੀਦਾ ਪ੍ਰਧਾਨ? ਕਿ ਤੁਸੀਂ ਅੱਜ ਵੀ ਸੁਖਬੀਰ ਬਾਦਲ ਹਰਾਂ ਦੇ ਨਾਲ ਖੜੇ ਹੋ ਕਿ ਪ੍ਰਧਾਨ ਉਹੀ ਹੋਣੇ ਚਾਹੀਦੇ ਨੇ?
ਨਹੀਂ, ਦੇਖੋ ਗੱਲ ਸੁਣੋ, ਤੇਤੀ ਲੱਖ ਦੀ ਭਰਤੀ ਹੋਈ ਹੈ, ਚਾਰ ਚਾਰ ਡੈਲੀਗੇਟ ਜਾਣੇ ਨੇ ਹਲਕੇ ਚੋਂ, ਫਿਰ ਚਾਰ ਡੈਲੀਗੇਟ ਡੈਲੀਗੇਟ ਚੁਣਨੇ ਨੇ ਸਾਰੇ ਜਿੰਨੇ ਹਲਕੇ ਪੈਣਗੇ ਜ਼ਿਲ੍ਹੇ ਦਾ, ਜ਼ਿਲ੍ਹੇ ਵਾਲੇ ਚੁਣਨੇ ਪੰਜਾਬ ਦੇ ਡੈਲੀਗੇਟ। ਉਹ ਇੱਕ ਤਰ੍ਹਾਂ ਨਾਲ ਲਾ ਲਓ ਵੀ ਲੋਕਾਂ ਨੇ ਹੀ ਪ੍ਰਧਾਨ ਚੁਣਨਾ, ਤੇ ਜਿਹਨੂੰ ਡੈਲੀਗੇਟ ਚੁਣਨਗੇ ਉਹ ਪ੍ਰਧਾਨ ਬਣੂਗਾ, ਸਭ ਨੂੰ ਮਨਜ਼ੂਰ ਹੋਊਗਾ। ਹੁਣ ਸੁਖਬੀਰ ਸਿੰਘ ਬਾਦਲ ਬਣਨਗੇ ਜਾਂ ਕੋਈ ਹੋਰ ਬਣੂਗਾ ਜਾਂ ਭੂੰਦੜ ਸਾਹਿਬ ਬਣਨਗੇ। ਦੇਖੋ, ਇੱਕ ਵਾਰ ਕਿਹਾ ਪਿੱਛੇ ਰਿਜ਼ਾਈਨ ਦੋ, ਸੁਖਬੀਰ ਸਿੰਘ ਬਾਦਲ ਨੇ ਬੜੇ ਦਿਨ ਰਿਜ਼ਾਈਨ ਦੇ ਕੇ, ਮੈਂ ਤੁਹਾਡੇ ਉੱਤੇ ਚੈਨਲ ਤੇ ਦੱਸਿਆ ਸੀ ਵੀ ਸੁਖਬੀਰ ਸਿੰਘ ਬਾਦਲ ਬਾਦਲ ਦੇ ਧੱਕੇ ਨਾਲ ਥੋੜ੍ਹੀ ਆ ਕੇ ਪ੍ਰਧਾਨ ਕਿਤੇ ਬਹਿ ਗਏ।
ਬਿਲਕੁਲ।
ਇੱਕ ਦੇਖੋ ਗੱਲ ਇਹ ਹੈ ਵੀ ਪਾਰਟੀ ਦਾ ਇੱਕ ਵਿਧਾਨ ਹੁੰਦਾ ਜਿਹੜਾ ਜਮ੍ਹਾਂ ਕਰਾਇਆ ਜਾਂਦਾ ਕਨਸਟੀਟਿਊਸ਼ਨ ਇਲੈਕਸ਼ਨ ਕਮਿਸ਼ਨ ਕੋਲੇ, ਉਹਦੇ ਤਹਿਤ ਪ੍ਰਧਾਨ ਚੁਣਿਆ ਜਾਣਾ।
ਹੂੰ ਹੂੰ
ਜਿਹਨੂੰ ਵੀ ਲੋਕ ਚੁਣਨਗੇ, ਅਕਾਲੀ ਦਲ ਦੀ ਮੈਂਬਰਸ਼ਿਪ ਚੁਣੂਗੀ, ਮੁੱਢਲੀ ਮੈਂਬਰਸ਼ਿਪ, ਉਹਨੇ ਪ੍ਰਧਾਨ ਬਣ ਜਾਣਾ।
ਤੁਸੀਂ ਕਿਹਨੂੰ ਹਮਾਇਤ ਕਰਦੇ ਹੋ? ਆਪਣਾ ਪੱਖ ਦੱਸੋ।
ਮੈਂ ਡੈਲੀਗੇਟਾਂ ਨੂੰ ਹਮਾਇਤ ਕਰਦਾ ਕਿਉਂਕਿ ਮੈਂ ਵੀ ਮੈਂਬਰਸ਼ਿਪ ਭਰ ਕੇ ਭੇਜੀ ਹੈ, ਮੇਰੇ ਕੋਲ ਜ਼ਿਲ੍ਹੇ ਜ਼ਿੰਮੇਵਾਰੀ ਹੈ, ਮੈਂ ਡੈਲੀਗੇਟਾਂ ਦੀ ਲਿਸਟ ਭੇਜੀ ਹੈ, ਮੈਂ ਮੈਂਬਰਸ਼ਿਪ ਭੇਜੀ ਹੈ। ਜਿਹਨੂੰ ਡੈਲੀਗੇਟ ਚੁਣਨਗੇ, ਬਹੁਮਤ ਜਿਹਨੂੰ ਚੁਣੂਗਾ, ਬਹੁਮਤ ਚੁਣੂਗਾ ਉਹ ਪ੍ਰਧਾਨ ਹੋਊਗਾ। ਮੈਂ ਉਹਨੂੰ ਹਮਾਇਤ ਕਰਦਾ ਜਿਹਦੇ ਜਿਹਦੇ ਬਹੁਮਤ ਜਿਹਦੇ ਵੱਲ ਹੋਊਗਾ।
ਰਾਠੀ ਸਾਹਿਬ ਘੁਮਾ ਕੇ ਗੱਲ ਨੂੰ, ਸਿੱਧਾ ਸਿੱਧਾ ਜਵਾਬ ਨਹੀਂ ਦਿੱਤਾ।
ਇਹ ਬਿਲਕੁਲ ਸਿੱਧਾ ਦਿੱਤਾ, ਡੈਲੀਗੇਟਾਂ ਨੇ ਪ੍ਰਧਾਨ ਚੁਣਨਾ ਹੈ ਤੇ ਮੈਂ ਡੈਲੀਗੇਟ ਬਣਾ ਕੇ ਆਪਣੇ ਜਿਹੜੇ ਮੇਰੇ ਹੱਥ 'ਚ ਸੀਗੇ, ਜਿਹੜੇ ਮੈਂ ਲਿਖ ਕੇ ਭੇਜੇ ਨੇ, ਜਿਨ੍ਹਾਂ ਵੱਧ ਮੈਂਬਰਸ਼ਿਪ ਭਰੀ ਹੈ।
ਜੀ, ਠੀਕ ਹੈ।
ਲੋਕਤੰਤਰਿਕ ਪ੍ਰਕਿਰਿਆ ਨਾ ਜੀ। ਤੇ ਅੱਜ ਤੁਸੀਂ ਕਹੋ ਮੁੱਖ ਮੰਤਰੀ ਕਿਹਨੇ ਚੁਣਿਆ? ਐਮਐਲਏ ਨੇ। ਐਮਐਲਏ ਕਿਹਨੇ ਚੁਣੇ? ਲੋਕਾਂ ਨੇ।
ਹੂੰ
ਮੈਂ ਪ੍ਰਧਾਨ ਮੰਤਰੀ ਕਿਹਨੇ ਚੁਣਿਆ? ਮੈਂਬਰ ਪਾਰਲੀਮੈਂਟ। ਮੈਂਬਰ ਪਾਰਲੀਮੈਂਟ ਕਿਹਨੇ ਚੁਣੇ? ਲੋਕਾਂ ਨੇ।
ਬਿਲਕੁਲ।
ਇਹ ਡੈਲੀਗੇਟਾਂ ਨੇ, ਲੋਕਾਂ ਨੇ, ਸਾਡੇ ਮੈਂਬਰਸ਼ਿਪ ਨੇ ਡੈਲੀਗੇਟ ਚੁਣਨੇ, ਡੈਲੀਗੇਟ ਨੇ ਪ੍ਰਧਾਨ ਚੁਣਨਾ, ਤਾਂ ਜਿਹਨੂੰ ਬਹੁਮਤ ਚੁਣੂਗਾ ਉਹ ਪ੍ਰਧਾਨ ਹੋਊਗਾ ਜੀ।
ਬਹੁਤ ਬਹੁਤ ਸ਼ੁਕਰੀਆ ਰਾਠੀ ਸਾਹਿਬ।
Thank you.
ਸੋ ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਜ਼ਿਲ੍ਹੇ ਦੇ ਪ੍ਰਧਾਨ ਅਮਿਤ ਰਾਠੀ ਹੋਰੀਂ। ਬਹੁਤ ਸਾਰੇ ਮੁੱਦਿਆਂ ਦੇ ਉੱਤੇ ਇਹਨਾਂ ਨੇ ਆਪਣੇ ਵਿਚਾਰ ਜਿਹੜੇ ਨੇ ਉਹ ਪੇਸ਼ ਕੀਤੇ ਨੇ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।